ਧੂਰੀ ਸ਼ੂਗਰ ਮਿਲ 'ਚ ਟਰਾਲੀ ਦਾ ਟਾਇਰ ਸਿਰ ਤੇ ਚੜ੍ਹਨ ਨਾਲ ਮਰ ਗਿਆ ਸੀ। ਉਦੋਂ ਤੋਂ ਮੈਨੂੰ ਇਹ ਬਿਮਾਰੀ ਲੱਗੀ ਸੀ। ਮੈਨੂੰ ਡਾਕਟਰ ਨੇ ਮਨ੍ਹਾ ਕੀਤਾ ਹੋਇਆ ਕਿ ਤੂੰ ਬਹੁਤ ਅਫਸੋਸਨਾਕ ਜਾਂ ਇਹੋ ਜਿਹੇ ਹਾਲਾਤਾਂ ਤੇ ਨਾ ਜਾਇਆ ਕਰ। ਜਮਰੌਦ, ਉੱਥੇ ਵੀ ਰੋਣ ਧੋਣ ਦਾ ਸੀਨ ਸੀ। ਉੱਥੇ ਮੈਨੂੰ ਜੱਫੀਆਂ ਪਾ ਪਾ ਕੇ, ਮਸਾਂ ਮਧੋਲ ਮਧੋਲ ਕੇ ਮੈਨੂੰ ਇਸ ਹਾਲਤ ਚੋਂ ਬਾਹਰ ਕੱਢਿਆ ਸੀਗਾ। ਵੀਰੋ, ਮੈਂ ਇਸ ਕਰਕੇ ਨਹੀਂ ਉੱਥੇ ਹਾਜ਼ਰ ਹੋਇਆ। ਰਿਸ਼ੀ ਮੈਡਮ ਦੇ ਬ੍ਰਦਰ ਦੀ ਡੈਥ ਹੋਈ, ਗੋਰਧਨ ਰਿਸ਼ੀ ਦੀ। ਮੈਂ ਅੰਤਿਮ ਸੰਸਕਾਰ ਤੇ ਪਹੁੰਚਿਆ। ਮੈਨੂੰ ਰਿਸ਼ੀ ਭੈਣ ਜੀ ਕਹਿੰਦੇ, "ਸੋਹੀ, ਤੂੰ ਕਿਉਂ ਆ ਗਿਆ ਇੱਥੇ? ਅਸੀਂ ਤੈਨੂੰ ਸਾਂਭਾਂਗੇ ਕਿ ਇਹਦਾ ਸੰਸਕਾਰ ਕਰਾਂਗੇ?" ਮੈਂ ਭਰਾਵੋ ਇਸ ਕਰਕੇ ਨਹੀਂ ਉੱਥੇ ਆਇਆ। ਮੈਂ ਕਿੰਨੇ ਲੋਕਾਂ ਦਾ ਗੁਨਾਹਗਾਰ ਹਾਂ। ਮੈਂ ਨਹੀਂ ਜਾਂਦਾ ਮਰਗ ਤੇ ਕਦੇ ਵੀ। ਮੈਂ ਅੱਜ ਮੇਰੇ ਦਿਲ 'ਚ ਆਇਆ, ਮੈਂ ਸਭ ਤੋਂ ਜ਼ਾਹਰ ਕਰਕੇ ਇਹ ਗੱਲ ਸਾਰਿਆਂ ਦੇ ਸਾਹਮਣੇ, ਹਾਲਾਂਕਿ ਕਲਾਕਾਰ ਲੁਕੋ ਲੁਕੋ ਰੱਖਦੇ ਹੁੰਦੇ ਨੇ ਇਹਨਾਂ ਗੱਲਾਂ ਨੂੰ, ਮੈਂ ਨਹੀਂ ਲੁਕਾਉਂਦਾ ਵੀ ਮੈਂ ਐਂਗਜ਼ਾਇਟੀ ਦਾ ਮਰੀਜ਼ ਹਾਂ। ਮੈਂ ਸਭ ਦੇ ਸਾਹਮਣੇ ਕਹਿਣਾ ਚਾਹੁੰਦਾ, ਹਾਂ, ਮੈਂ ਐਂਗਜ਼ਾਇਟੀ ਦਾ ਮਰੀਜ਼ ਹਾਂ। ਮੈਂ ਇਸ ਕਰਕੇ ਆਪਣੇ ਸਕਿਆਂ ਦੇ, ਆਪਣੇ ਵੀਰਾਂ ਦੇ, ਆਪਣੀਆਂ ਭੈਣਾਂ ਦੇ ਮੈਂ ਸੰਸਕਾਰਾਂ ਤੇ ਮੈਂ ਨਹੀਂ ਜਾਂਦਾ, ਕਿਉਂਕਿ ਸਾਰੀ ਹਾਲਤ ਹੋਰ ਖਰਾਬ ਹੋ ਜਾਂਦੀ ਹੈ ਮੇਰਾ। ਮੈਂ ਇੱਕ ਦੋ ਵਾਰੀ ਇਹ ਮਾਜਰਾ ਦੇਖਿਆ ਜਦੋਂ ਵਿਦਾਇਗੀ ਹੋ ਰਹੀ ਸੀ ਭੱਲਾ ਸਾਹਿਬ ਦੀ, ਉੱਤੇ ਮੇਰੇ ਦੋਸਤ ਯਾਰ, ਮੇਰੇ ਡਾਇਰੈਕਟਰ, ਮੇਰੇ ਰਾਈਟਰ, ਮੇਰੇ ਉਹ ਜ਼ਾਰ ਜ਼ਾਰ ਰੋ ਰਹੇ ਸੀਗੇ। ਉਹਨਾਂ ਦੀ ਹਾਲਤ ਦੇਖੀ, ਮੈਂ ਉਸੇ ਵੇਲੇ ਆਪਦਾ ਫੋਨ ਬੰਦ ਕਰ ਦਿੱਤਾ ਕਿ ਮੈਂ ਨਹੀਂ ਦੇਖਣਾ, ਮੈਂ ਦੇਖੂੰਗਾ ਤੇ ਹੋ ਸਕਦਾ ਐਂਗਜ਼ਾਇਟੀ ਬਹੁਤ ਜ਼ਬਰਦਸਤ ਹੋਵੇ। ਮੈਂ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਤੋਂ ਮਾਫੀ ਮੰਗਦਾ, ਮੈਨੂੰ ਮਾਫ ਕਰ ਦਿਓ ਦੋਸਤੋ। ਸਰਦਾਰ ਸੁਖੀ ਤੋਂ ਹੱਥ ਜੋੜ ਕੇ ਮਾਫੀ ਮੰਗਦਾ, ਮੈਂ ਇਕੱਲਾ ਬੈਠਾ ਘਰ ਮੈਂ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।